ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਹਾਂ ਪਿਓਰ ਪਸ਼ਮੀਨੇ ਦੇ ਵਿੱਚ, ਤੇ ਪਲੇਨ ਕਟਰਾਈ ਦੇ ਸੂਟ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਵਿੱਚ ਇਨਕਲੂਡ ਨਹੀਂ ਹੈਗੇ, ਉਹ ਤੁਸੀਂ ਅਲੱਗ ਤੋਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ ਮੇਰੀ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਵੀ ਤੁਸੀਂ ਰਾਜਪੁਰੇ ਆਓ ਤਾਂ ਗੁਰਦੁਆਰਾ ਸਿੰਘ ਸਭਾ ਪੁੱਛ ਲੈਣਾ ਜੀ, ਬਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਜਦੋਂ ਸੂਟ ਦੀ ਪੇਮੈਂਟ ਬੁਕਿੰਗ ਤੁਸੀਂ ਆਨਲਾਈਨ ਕਰਾਓਗੇ ਤਾਂ ਆਨਲਾਈਨ ਹੀ ਪੇਮੈਂਟ ਕਰਾਉਣੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ ਪਹਿਲਾ ਸੂਟ ਆਪਣਾ। ਪਿਓਰ ਪਸ਼ਮੀਨੇ ਦੇ ਵਿੱਚ ਸੂਟ ਰਹਿਣਗੇ ਰਾਮਟੈਕਸ ਬ੍ਰਾਂਡ ਦੇ, ਬਹੁਤ ਪਿਆਰੇ। ਇਹ ਜਿਹੜਾ ਤੁਹਾਨੂੰ ਵਿੱਚ ਪ੍ਰਿੰਟ ਵੀ ਹੈ, ਇਹ ਜਿਹੜਾ ਦਿਖ ਰਿਹਾ, ਇਹ ਵਰਕ ਕੀਤਾ ਹੋਇਆ। ਜਿਹੜਾ ਨੈਕ ਬਣੀ ਹੋਈ ਹੈ, ਵਰਕ ਕੀਤਾ ਹੋਇਆ ਵਿੱਚ। ਦੇਖੋ, ਬਹੁਤ ਸੋਹਣਾ ਪ੍ਰਿੰਟ ਤੇ ਘੇਰੇ ਤੇ ਐਂਕਰਿੰਗ ਦੀ ਡਿਜ਼ਾਈਨਿੰਗ ਹੈ, ਲੇਸ ਦੀ ਡਿਜ਼ਾਈਨਿੰਗ ਹੈ ਤੇ ਪੂਰੀ ਐਂਕਰਿੰਗ ਦੀ ਡਿਜ਼ਾਈਨਿੰਗ ਹੈ। ਦੇਖੋ, ਕਿੰਨੀ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਇਹ ਡਿਜ਼ਾਈਨਿੰਗ ਆ ਜਾਣੀ ਹੈ। ਫਰੰਟ ਆ ਗਿਆ ਸ਼ਰਟ ਦਾ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਬੈਕ ਪੱਲਾ ਆ ਜਾਣਾ ਹੈ। ਪਿਓਰ ਪਸ਼ਮੀਨੇ ਦੀ ਉਹ ਨਾਲ ਬਾਟਮ ਹੈ 3 ਮੀਟਰ ਦੀ, 2.5 ਮੀਟਰ ਦੀ ਸ਼ਰਟ ਦੀ ਕੱਟ ਹੈ। ਰਾਮਟੈਕਸ ਬ੍ਰਾਂਡ ਦਾ ਸੂਟ ਹੈ। ਰਾਮਟੈਕਸ ਬ੍ਰਾਂਡ ਦਾ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਸੋਹਣੇ ਸਰਦਾਰੀ ਲੁੱਕ ਦੇ ਵਿੱਚ ਸੂਟ ਹੁੰਦੇ ਆ। ਤੇ ਇਸ ਦੇ ਨਾਲ ਹੈਗਾ ਬਿਲਕੁਲ ਪਿਓਰ ਦਾ ਸ਼ਾਲ ਹੈ ਜੀ। ਇਹ ਹੈ ਤਾਂ ਦੁਪੱਟੇ ਵਾਂਗੂ ਹੁੰਦੇ ਆ ਜਿਹੜੇ ਇਹ ਵਾਲੇ ਸ਼ਾਲ ਹੁੰਦੇ ਆ, ਪਰ ਜਦੋਂ ਵੈਸੇ ਆਪਾਂ ਲੈਂਦੇ ਆ, ਥੋੜੇ ਨਿੱਘੇ ਵੀ ਰਹਿੰਦੇ ਆ। ਇਹ ਦੁਪੱਟੇ ਲੁੱਕ ਦੇ ਵਿੱਚ ਹੁੰਦੇ, ਬਿਲਕੁਲ ਪਿਓਰ ਦਾ ਸ਼ਾਲ ਹੈ, ਬਹੁਤ ਪਿਆਰਾ।
ਬਹੁਤ ਸੋਹਣੇ ਫੁੰਦੇ ਲੱਗੇ ਹੋਏ ਆ। ਇਹ ਚੋਇਸ ਹੈ, ਤੁਸੀਂ ਰਿਮੂਵ ਕਰਨੇ ਆ ਤਾਂ ਰਿਮੂਵ ਵੀ ਕਰ ਸਕਦੇ ਹੋ। ਇਹ ਲੁੱਕ ਦੇ ਵਿੱਚ ਹੈ, ਬੜਾ ਪਿਆਰਾ ਸੂਟ ਹੈ। ਕਲਰ ਕੰਟਰਾਸਟ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣਾ ਬਦਾਮੀ ਰੰਗ ਦੇ ਨਾਲ ਕੰਬੀਨੇਸ਼ਨ ਬਲੈਕ ਦਾ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਮੋਰ ਪੰਖੀ ਜਿਹਾ ਰੰਗ ਹੈ, ਗ੍ਰੇ ਤੋਂ ਡਾਰਕ ਹੈ ਥੋੜੀ ਬਲੂ ਟੋਨ ਦੇ ਵਿੱਚ। ਬਹੁਤ ਪਿਆਰਾ ਬਲੂ ਗ੍ਰੇ ਕਲਰ ਹੈ। ਇਹ ਨੈਕ ਤੇ ਵਰਕ ਆ ਜਾਣਾ, ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਨੈਕ ਤੇ ਵਰਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਹੈ ਸ਼ਰਟ ਦੇ ਵਿੱਚ, ਘੇਰੇ ਤੇ ਐਂਕਰਿੰਗ ਦੀ ਡਿਜ਼ਾਈਨਿੰਗ ਹੈ। ਇਹ ਬੈਕ ਤੇ ਪ੍ਰਿੰਟ ਆ ਜਾਣਾ, ਬਹੁਤ ਪਿਆਰੀ ਪ੍ਰਿੰਟਿੰਗ, ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਚਾਹੇ ਸਲਵਾਰ ਸੂਟ ਬਣਾ ਲਓ, ਚਾਹੇ ਪਲਾਜ਼ੋ ਸੂਟ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਰਾਮਟੈਕਸ ਬ੍ਰਾਂਡ ਦਾ ਪਿਓਰ ਪਸ਼ਮੀਨੇ ਦੇ ਵਿੱਚ ਸੂਟ ਹੈ ਤੇ ਨਾਲ ਹੈਗਾ ਬਿਲਕੁਲ ਪਿਓਰ ਪਸ਼ਮੀਨੇ ਦਾ ਸ਼ਾਲ। ਇਹ ਲੁੱਕ ਦੇ ਵਿੱਚ ਆ, ਕਿੰਨਾ ਪਿਆਰਾ ਬਰੀਕ ਲੇਸ ਨਾਲ ਫਿਨਿਸ਼ਿੰਗ ਹੈ, ਬਹੁਤ ਪਿਆਰੀ ਸੇਮ ਕਲਰ ਦੇ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ। ਦੇਖੋ, ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਕਾਫੀ ਬਰਾਊਨ ਜਿਹਾ ਕਲਰ ਹੈ, ਡਾਰਕ ਕਲਰ ਨਹੀਂ ਹੈ ਕਾਫੀ ਕਾਲਸ ਤੇ, ਬਹੁਤ ਸੋਹਣਾ ਜਿਹਾ ਕਾਫੀ ਰੰਗ ਹੈ, ਬਿਲਕੁਲ ਪਿਓਰ ਪਸ਼ਮੀਨੇ ਦਾ ਰਾਮਟੈਕਸ ਬ੍ਰਾਂਡ ਦਾ ਸੂਟ। ਇਹ ਲੁੱਕ ਦੇ ਵਿੱਚ ਆ ਜਾਣਾ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ, ਬਹੁਤ ਪਿਆਰਾ ਵਰਕ ਨੈਕ ਤੇ, ਬਹੁਤ ਸੋਹਣੀ ਪ੍ਰਿੰਟਿੰਗ, ਘੇਰੇ ਤੇ ਐਂਕਰਿੰਗ ਦੀ ਡਿਜ਼ਾਈਨਿੰਗ ਹੈ। ਯੈਲੋ ਮਸਟਰਡ ਦੇ ਨਾਲ ਤੁਸੀਂ ਬਰਾਊਨ ਦਾ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ। ਜਦੋਂ ਇਹ ਸਟਿਚ ਹੋਣਾ, ਇਹਦੀ ਲੁੱਕ ਦੇਖੋ ਕਿੰਨੀ ਪਿਆਰੀ ਆਣੀ ਹੈ ਸੂਟ ਦੀ, ਬਹੁਤ ਪਿਆਰੀ ਲੁੱਕ ਦੇ ਵਿੱਚ। ਇਹ ਫਰੰਟ ਆ ਜਾਣਾ ਤੇ ਇਹ ਇੱਕ ਬਾਜੂ ਆ ਜਾਣੀ ਜੀ, ਇਸ ਸਾਈਡ ਤੋਂ ਬਾਜੂ ਦੇ ਲਈ ਦਿੱਤਾ ਹੋਇਆ, ਸਲੀਵਸ ਦੇ ਲਈ ਫਲਾਵਰ, ਇੱਕ ਫਲਾਵਰ ਦੂਜੀ ਸਾਈਡ ਦਿੱਤਾ ਹੋਇਆ। ਦੇਖੋ, ਇੱਥੇ ਤੋਂ ਇੱਕ ਬਾਜੂ ਨਿਕਲ ਜਾਣੀ ਹੈ। 3 ਮੀਟਰ ਦੀ ਨਾਲ ਬਾਟਮ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਪਿਆਰਾ ਸੂਟ ਬਣਨਾ ਹੈ ਤੇ ਨਾਲ ਬਿਲਕੁਲ ਪਿਓਰ ਪਸ਼ਮੀਨੇ ਦਾ ਸ਼ਾਲ ਹੈ। ਇਹ ਲੁੱਕ ਦੇ ਵਿੱਚ ਆ ਜਾਣਾ, ਦੇਖੋ ਕਿੰਨਾ ਪਿਆਰਾ ਸੂਟ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਹੈ। ਇਹ ਦੇਖੋ, 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੀਨ ਕਲਰ।
ਗ੍ਰੀਨ ਕਲਰ, ਬਹੁਤ ਸੋਹਣੇ ਨੈਕ ਬਣੇ ਆ, ਵਰਕ ਹੋਇਆ ਨੈਕ ਤੇ। ਇਹ ਆ ਗਿਆ ਫਰੰਟ, ਇਹ ਦੇਖੋ, ਇਹ ਸਾਰਾ ਵਰਕ ਕੀਤਾ ਹੋਇਆ। ਬਹੁਤ ਪਿਆਰੀ ਪ੍ਰਿੰਟਿੰਗ, ਘੇਰੇ ਤੇ ਐਂਕਰਿੰਗ ਦੀ ਡਿਜ਼ਾਈਨਿੰਗ, ਬਹੁਤ ਪਿਆਰੀ ਐਂਕਰਿੰਗ ਡਿਜ਼ਾਈਨਿੰਗ ਕੀਤੀ ਹੋਈ ਹੈ ਘੇਰੇ ਤੇ। ਇੱਥੇ ਤੋਂ ਪੂਰਾ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਇਸ ਦੇ ਬੈਕ ਤੇ ਵੀ ਸੇਮ ਪ੍ਰਿੰਟਿੰਗ ਹੈ। ਇਹ ਦੇਖੋ, ਬੈਕ ਤੇ ਵੀ ਹੈ ਪ੍ਰਿੰਟਿੰਗ ਸੇਮ। ਬਾਜੂ ਦੇ ਲਈ ਦਿੱਤਾ ਹੋਇਆ ਸਾਈਡ ਤੇ, ਗ੍ਰੀਨ ਕਲਰ ਦੇ ਵਿੱਚ ਤੇ ਨਾਲ ਬਿਲਕੁਲ ਪਿਓਰ ਦਾ ਸ਼ਾਲ। ਇਹ ਲੁੱਕ ਦੇ ਵਿੱਚ ਕਿੰਨਾ ਪਿਆਰਾ ਕਲਰ, ਬਹੁਤ ਸੋਹਣਾ ਹੈ ਵਾਲੇ ਸੂਟ ਦਾ। ਇਹ ਲੁੱਕ ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2500 ਪ੍ਰਾਈਸ ਹੈ, 2500 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਹੁਤ ਸੋਹਣਾ ਗਾਜਰੀ ਜਿਹੇ ਰੰਗ ਦੇ ਵਿੱਚ ਹੈ ਇਹ ਸੂਟ। ਬਹੁਤ ਪਿਆਰਾ ਕਲਰ ਹੈ ਇਹਦਾ ਵੀ, ਪਿਓਰ ਪਸ਼ਮੀਨੇ ਦਾ। ਦੇਖੋ ਕਿੰਨਾ ਪਿਆਰਾ। ਇਸ ਦਾ ਨੈਕ ਨਹੀਂ ਬਣਿਆ ਹੋਇਆ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਘੇਰੇ ਤੇ ਵੇਲ ਬਣੀ ਹੋਈ ਹੈ। ਇਹ ਲੁੱਕ ਆ ਜਾਣੀ ਜੀ। ਇਹ ਫਰੰਟ ਆ ਗਿਆ ਤੇ ਬੈਕ ਤੇ ਵੀ ਤੁਸੀਂ ਦੇਖ ਸਕਦੇ ਹੋ। ਇਹ ਬੈਕ ਆ ਗਈ, ਬੈਕ ਤੇ ਵੀ ਸੇਮ ਪ੍ਰਿੰਟ ਹੈ। ਜਿਹੜਾ ਇਹ ਸੂਟ ਹੈ, 3 ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਇਹਦੀਆਂ ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ। 3 ਮੀਟਰ ਦੀ ਸ਼ਰਟ ਦੀ ਕੱਟ ਹੈ ਜੀ ਇਹ ਵਾਲੇ ਸੂਟ ਦੇ। ਬਹੁਤ ਪਿਆਰਾ ਸੂਟ, 3 ਮੀਟਰ ਦੀ ਸ਼ਰਟ ਦੀ ਕੱਟ ਹੈ। ਚਾਹੇ ਹੈਵੀ ਨਾਪ ਬਣਾ ਲਓ, ਕੋਈ ਡਿਜ਼ਾਈਨਿੰਗ ਦੇ ਨਾਲ ਬਣਾਉਣਾ ਤਾਂ ਵੀ ਤੁਸੀਂ ਬਣਾ ਸਕਦੇ ਹੋ। ਅਲੱਗ ਤੋਂ ਸਲੀਵਸ ਜਿੰਨੀਆਂ ਮਰਜ਼ੀ ਰੈਡੀ ਰੱਖ ਸਕਦੇ ਹੋ। ਤੇ ਨਾਲ ਹੈਗਾ ਪਿਓਰ ਦਾ ਸ਼ਾਲ। ਇਹ ਲੁੱਕ ਵਿੱਚ ਬਹੁਤ ਪਿਆਰਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਹੈ, ਡਾਰਕ ਜਿਹਾ ਫਰੋਜ਼ੀ ਕਲਰ। ਬਹੁਤ ਪਿਆਰੀ ਪ੍ਰਿੰਟਿੰਗ ਸੂਟ ਦੀ, ਘੇਰੇ ਤੇ ਵਰਕ ਹੈ, ਬਹੁਤ ਪਿਆਰਾ ਵਰਕ ਕੀਤਾ ਘੇਰੇ ਤੇ। ਇਹ ਬੈਕ ਆ ਗਈ ਤੇ ਅਲੱਗ ਤੋਂ ਇਹ ਸਲੀਵਸ ਤੇ ਆ ਜਾਣਾ ਜੀ ਫਲਾਵਰ। 3 ਮੀਟਰ ਦੀ ਬਾਟਮ ਦੀ ਕੱਟ ਹੈ, 2.5 ਮੀਟਰ ਦੀ ਸ਼ਰਟ ਦੀ ਹੈ। ਇਹ ਲੁੱਕ ਦੇ ਵਿੱਚ ਆ ਗਈ।
ਤੇ ਨਾਲ ਹੈਗਾ ਪਿਓਰ ਦਾ ਸ਼ਾਲ। ਇੱਥੇ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਰਹਿਣੇ ਜੀ ਸੂਟ। ਇਹ ਤਾਂ ਮੈਂ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਦਿਖਾਏ ਆ ਪਿਓਰ ਪਸ਼ਮੀਨੇ ਦੇ ਸੂਟ। ਨੈਕਸਟ ਆਪਾਂ ਸ਼ੁਰੂ ਕਰਦੇ ਹਾਂ, ਪਿਓਰ ਕਟਰਾਈ ਦੇ ਸੂਟ ਹੈ ਜੀ ਪਲੇਨ। ਇਹ ਜੇ ਪਲੇਨ ਸੂਟ ਲੈਣਾ, ਤੁਸੀਂ ਪਲੇਨ ਵੀ ਲੈ ਸਕਦੇ ਹੋ। ਜੇ ਇਹਨਾਂ ਤੇ ਕੋਈ ਵਰਕ ਕਰਾ ਕੇ ਰੈਡੀ ਕਰਾਉਣਾ ਤਾਂ ਵਰਕ ਵੀ ਕਰਾ ਸਕਦੇ ਹੋ। ਬਲੈਕ ਕਲਰ ਦੇ ਵਿੱਚ ਹੈ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟਾਂ ਦੀ, ਪੂਰੇ 5 ਮੀਟਰ ਦੀ ਕੱਟ ਹੈ। ਇਹ ਲੁੱਕ ਦੇ ਵਿੱਚ ਬਲੈਕ ਕਲਰ ਆ ਗਿਆ। ਨੈਕਸਟ ਆ ਗਿਆ ਰਸਟ ਕਲਰ, ਸੇਮ ਦੇ ਵਿੱਚ। 1400 ਪ੍ਰਾਈਸ ਹੈ ਜੀ, 1400 ਪ੍ਰਾਈਸ ਦੇ ਨਾਲ ਸੂਟ ਰਹੂਗਾ। ਪੂਰੇ 5 ਮੀਟਰ ਦੀ ਕੱਟ ਰਹੂਗੀ, ਬਿਲਕੁਲ ਪਿਓਰ ਕਟਰਾਈ ਦੇ ਵਿੱਚ ਸੂਟ ਹੈ। ਰਸਟ ਕਲਰ ਆ ਗਿਆ 1400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਗ੍ਰੀਨ ਕਲਰ, ਗ੍ਰੀਨ ਕਲਰ ਹੈ, ਸੋਹਣਾ ਜਿਹਾ ਗ੍ਰੀਨ ਹੈ, ਬਹੁਤ ਪਿਆਰਾ ਕਲਰ ਹੈ ਵੀ। ਪੂਰੇ 5 ਮੀਟਰ ਦੀ ਕੱਟ ਰਹਿਣੀ ਆ ਸੂਟਾਂ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਗ੍ਰੀਨ ਕਲਰ ਦੇ ਵਿੱਚ। ਨੈਕਸਟ ਆ ਗਿਆ ਬੜਾ ਸੋਹਣਾ ਰੈੱਡ ਜਿਹਾ ਕਲਰ ਹੈ, ਜ਼ਿਆਦਾ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ, ਬਹੁਤ ਸੋਹਣਾ ਜਿਹਾ ਰੈੱਡ ਹੈ, ਥੋੜਾ ਕਾਲਸ ਤੇ ਹੁੰਦਾ ਜਿਹੜਾ ਉਹ ਵਾਲਾ ਕਲਰ ਹੈ। ਪੂਰੇ 5-5 ਮੀਟਰ ਦੀ ਕੱਟ, 1400 ਪ੍ਰਾਈਸ ਹੈ, 1400 ਪ੍ਰਾਈਸ ਦੇ ਨਾਲ ਰਹਿਣਗੇ ਇਹ ਵਾਲੇ ਸੂਟ। ਨੈਕਸਟ ਆ ਗਿਆ ਕਾਫੀ ਕਲਰ, ਕਾਫੀ ਕਲਰ ਦੇ ਵਿੱਚ ਲੁੱਕ ਦੇ ਵਿੱਚ ਆ ਜਾਣਾ, ਪੂਰੇ 5 ਮੀਟਰ ਦੀ ਕੱਟ, ਪਿਓਰ ਕਟਰਾਈ ਦਾ ਸੂਟ ਹੈ। ਨੈਕਸਟ ਆ ਗਿਆ ਮਜੰਟਾ ਕਲਰ, ਇਹ ਵੀ ਬਹੁਤ ਸੋਹਣਾ ਲੱਗਦਾ, ਬ੍ਰਾਈਟ ਕਲਰ ਬਣਿਆ ਹੋਇਆ। ਜਦੋਂ ਇਹਨੂੰ ਸਟਿਚ ਕਰਾਂਗੇ ਬਹੁਤ ਪਿਆਰੀ ਲੁੱਕ ਆਣੀ ਹੈ ਸੂਟ ਦੀ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਕਿੰਨਾ ਪਿਆਰਾ ਸੂਟ, 1400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿੰਕ ਪਿਆਜੀ ਜਿਹੀ ਟੋਨ ਤੇ ਹੈ, ਅਨੀਅਨ ਪਿੰਕ ਕਲਰ। ਇਹ ਲੁੱਕ ਦੇ ਵਿੱਚ ਆ ਜਾਣਾ, ਕਿੰਨਾ ਪਿਆਰਾ ਸੂਟ। ਪੂਰੇ 5 ਮੀਟਰ ਦੀ ਕੱਟ ਰਹੂਗੀ, 1400 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੂ ਕਲਰ, ਇਹ ਵੀ ਬਹੁਤ ਸੋਹਣਾ ਬਲੂ ਕਲਰ ਹੈ, ਡਿਫਰੈਂਟ ਜਿਹਾ ਕਲਰ ਹੈ, ਬਹੁਤ ਪਿਆਰਾ।
ਜਿਵੇਂ ਦਾ ਮਰਜ਼ੀ ਮਲਟੀ ਕਲਰ ਦੇ ਵਿੱਚ ਤੁਸੀਂ ਵਰਕ ਕਰਾ ਕੇ ਰੈਡੀ ਵੀ ਕਰਾ ਸਕਦੇ ਹੋ ਉਹਨਾਂ ਨੂੰ। ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਨੀ ਹੈ, ਲੇਸਿਸ ਦੀ ਡਿਜ਼ਾਈਨਿੰਗ ਵੀ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਇਹ। ਮੈਂ ਤੁਹਾਨੂੰ ਪਲੇਨ ਸੂਟ ਦਿਖਾਇਆ ਕਟਰਾਈ ਦੇ ਵਿੱਚ ਤੇ ਪ੍ਰਾਈਸ ਹੈਗਾ 1400, ਵਿਦਆਊਟ ਦੁਪੱਟਾ ਸੂਟ ਹੈ ਜੀ ਇਹ, ਪਲੇਨ ਦੇ ਵਿੱਚ ਪਿਓਰ ਕਟਰਾਈ ਦੇ, 1400 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.